ਜੀ, ਆਈਜੀ ਇਮੀਗ੍ਰੇਸ਼ਨ, ਜਿੱਥੇ ਆਪਾਂ ਹਰ ਰੋਜ਼ ਜ਼ਿਕਰ ਕਰਦੇ ਆਂ ਔਰ ਸਾਡਾ ਵੀ ਮਾਣ ਕਰਦੇ ਨੇ ਇਹ, ਤੇ ਜਿੱਥੇ ਕੰਸਲਟੈਂਸੀ ਵਾਲੇ ਤੁਹਾਨੂੰ ਵਿਜ਼ਿਟ ਕਰਨ ਦਾ ਚਾਰਜ ਕਰਦੇ ਨੇ, ਪਰ ਸੀਸੀ ਦਾ ਹਵਾਲਾ ਦੇਣ ਤੇ ਤੁਸੀਂ ਜਦੋਂ ਇਹਨਾਂ ਨੂੰ ਮਿਲਦੇ ਹੋ, ਪਹਿਲੀ ਕੰਸਲਟੈਂਸੀ ਦੀ ਕੋਈ ਫੀਸ ਨਹੀਂ ਲੈਂਦੇ।
ਵੀਰ ਜੀ, ਮੈਂ ਰੀਸੈਂਟਲੀ
ਤੇ ਇੱਕ ਵੱਡੀ ਅਪਡੇਟ ਜਿਹੜੀ ਪੇਰੈਂਟਸ, ਗ੍ਰੈਂਡ ਪੇਰੈਂਟਸ ਨੂੰ ਲੈ ਕੇ ਆਈ ਆ, ਸੋ ਰਣਜੀਤਾ ਜੀ ਉਹਨਾਂ ਦੀ ਜ਼ੁਬਾਨੀ ਆਪਾਂ ਪੁੱਛਦੇ ਹਾਂ। ਜੀ ਰਣਜੀਤਾ ਜੀ।
ਹੈਲੋ, ਹਾਂਜੀ ਵੀਰ ਜੀ, ਤੇ it's a very good news ਸਾਰਿਆਂ ਲਈ ਜਿਨ੍ਹਾਂ ਜਿਨ੍ਹਾਂ ਨੇ ਆਪਣੀ ਐਪਲੀਕੇਸ਼ਨਸ 2020 ਵਿੱਚ ਆਪਣੇ ਪੇਰੈਂਟਸ ਦੀ ਲਗਾਈਆਂ ਹੋਈਆਂ ਸੀ, ਇੰਟਰਸਟ ਟੂ ਸਪਾਂਸਰ ਲਗਾਏ ਹੋਏ ਸੀ, ਉਹਨਾਂ ਸਾਰਿਆਂ ਲਈ ਹੈਗੀ ਆ। ਤਾਂ ਉਹਨਾਂ ਨੂੰ ਹੁਣ ਇਹ ਹੈਗਾ ਕਿ ਨੈਕਸਟ 2 ਵੀਕਸ ਸਟਾਰਟਿੰਗ ਜੁਲਾਈ 28 ਉਹਨਾਂ ਨੂੰ ਆਪਣੀ ਈਮੇਲਸ ਤੇ ਨਜ਼ਰ ਰੱਖਣੀ ਪੈਣੀ ਆ, ਕਿਉਂਕਿ ਐਤਕੀ ਫੇਰ ਕੈਨੇਡੀਅਨ ਗਵਰਨਮੈਂਟ 10,000 ਐਪਲੀਕੈਂਟਸ ਨੂੰ ਇਹ ਮੌਕਾ ਦੇ ਰਹੀ ਹੈ ਕਿ ਉਹ ਆਪਣੇ ਪੇਰੈਂਟਸ ਨੂੰ ਇੱਥੇ ਪੱਕਾ ਕਰ ਸਕਦੇ ਆ। ਤੇ 28 ਜੁਲਾਈ ਤੇ ਸਟਾਰਟ ਹੋ ਕੇ ਅਗਲੇ 2 ਹਫ਼ਤੇ ਆਪਣਾ ਧਿਆਨ ਰੱਖੇ ਕਿ ਉਹਨਾਂ ਦੀ ਐਪਲੀਕੇਸ਼ਨ, ਉਹਨਾਂ ਦੀ ਈਮੇਲਸ ਵਿੱਚ ਕੋਈ ਨਾ ਕੋਈ IRCC ਵੱਲੋਂ ਜੇ ਕੋਈ ਮੇਲ ਆਂਦੀ ਹੈ ਰਿਗਾਰਡਿੰਗ there parents application, ਤੇ ਉਹਦੇ ਵਿੱਚ ਉਹਨਾਂ ਨੂੰ ਇੱਕ ਤਾਂ ਇੱਕ ਐਲੀਜੀਬਿਲਿਟੀ ਜਿਹੜੀ ਉਹਨਾਂ ਦੀ ਹੁੰਦੀ ਆ, ਉਹ ਹੁੰਦੀ ਹੈ ਕਿ ਪਿਛਲੇ 3 ਸਾਲ ਦੀ ਉਹਨਾਂ ਨੂੰ ਇਨਕਮ ਦਿਖਾਣੀ ਪੈਂਦੀ ਆ, ਔਰ ਕਈ ਲੋਕਾਂ ਕੋਲ ਉਹਦੀ ਵੀ ਪੂਰੀ ਇਨਕਮ ਹੁੰਦੀ ਨਹੀਂ ਹੈਗੀ ਆ, ਕਿਆ ਇਨਕਮ ਰਿਕੁਆਇਰਮੈਂਟ ਹੈਗੀ ਆ, ਉਹਦੇ ਰਿਲੇਟਡ ਕੋਈ ਵੀ ਗੱਲ ਹੈਗੀ, ਉਹ ਸਾਨੂੰ ਕੰਸਲਟ ਕਰ ਸਕਦੇ ਆ ਐਟ ਆਈਜੀ ਇਮੀਗ੍ਰੇਸ਼ਨ।
ਸੋ ਇੱਕ ਇਹ ਕਲੀਅਰ ਕਰਿਓ ਵੀ ਜਿਹੜਿਆਂ ਨੇ 2020 ਦੇ ਵਿੱਚ ਪੇਰੈਂਟਸ ਦੇ ਲਈ ਆਪਣਾ ਜਿਹੜਾ PR ਦੇ ਲਈ ਅਪਲਾਈ ਕੀਤਾ ਸੀਗਾ, ਸੋ ਉਹਨਾਂ ਦੀ ਹੁਣ ਡਰਾਅ ਨਿਕਲਣਾ ਜੀ, ਉਹਨਾਂ ਦੇ ਵੀ ਜਿਹੜੀ ਈਮੇਲਸ ਆਉਣਗੀਆਂ?
ਹਾਂਜੀ ਵੀਰ ਜੀ, 2020 ਦੇ ਬਾਅਦ ਇਹਨਾਂ ਨੇ ਕੋਈ ਵੀ ਨਵੀਂ ਐਪਲੀਕੇਸ਼ਨਸ ਲਿੱਤੀਆਂ ਹੀ ਨਹੀਂ, ਲਈ ਨਹੀਂ ਸੀ, ਕਿਉਂਕਿ ਉਸ ਟਾਈਮ ਹੀ ਉਹਨਾਂ ਨੇ ਕੋਲ ਕਾਫੀ ਇਨਫ ਐਪਲੀਕੇਸ਼ਨਸ ਹੋ ਗਈਆਂ ਸੀ, ਤੇ 2020 ਦੇ ਬਾਅਦ ਹੁਣ 2025 ਹੋ ਗਿਆ, ਉਸੀ ਪੂਲ ਵਿੱਚੋਂ ਹੀ ਇਹ ਲੋਕ ਐਪਲੀਕੇਸ਼ਨਸ ਕੱਢ ਰਹੇ ਆ।
ਅੱਛਾ, 20 ਤੋਂ ਬਾਅਦ ਕੋਈ ਲਈ ਨਹੀਂ ਸੀ ਐਪਲੀਕੇਸ਼ਨ।
ਕਿਉਂਕਿ ਤੁਹਾਡਾ ਕੁਐਸਚਨ ਵੀ ਸਹੀ ਹੈ, ਕੱਲ ਸਾਨੂੰ ਬਹੁਤ ਸਾਰੀ ਕਾਲਸ ਆਈਆਂ ਸੀ ਜਿਹਦੇ ਵਿੱਚ ਕਲਾਇੰਟਸ ਪੁੱਛ ਰਹੇ ਸੀਗੇ ਕਿ ਨਵੀਂ ਐਪਲੀਕੇਸ਼ਨਸ ਲੈ ਰਹੇ ਆ ਕਿ ਪੁਰਾਣੀਆਂ ਵਿੱਚੋਂ ਹੀ ਲੈ ਰਹੇ ਆ। ਤਾਂ ਇਹ ਚੀਜ਼ ਮੈਂ ਕਲੀਅਰ ਕਰਨਾ ਚਾਹੁੰਦੀ ਹਾਂ, ਜਿਹੜਾ ਪੁਰਾਣਾ ਪੂਲ ਸੀਗਾ 2020 ਦਾ, ਉਹਦੇ ਵਿੱਚੋਂ ਹੀ ਐਪਲੀਕੈਂਟਸ ਜਿਹੜੇ ਹੈਗੇ ਐਪਲੀਕੇਸ਼ਨਸ ਸਿਲੈਕਟ ਕੀਤੀਆਂ ਜਾਊਗੀਆਂ ਜਾਂ ਕਹਿ ਲਓ ਲੋਟਰੀ ਨਿਕਲੂਗੀ ਉਹਨਾਂ ਦੀਆਂ। ਤੇ ਕਿਆ ਕਹਿੰਦੇ, ਇਸ ਸਾਲ ਵੀ ਇਹ ਲੋਕ 10,000 ਐਪਲੀਕੈਂਟਸ ਨੂੰ ਐਪਲੀਕੇਸ਼ਨ ਜਾਊਂਗੀਆਂ 17,000 ਦੇ ਕਰੀਬ, ਬਟ ਸਿਰਫ 10,000 ਜਿਹੜੇ ਐਪਲੀਕੈਂਟਸ ਹੋਣਗੇ ਉਹਨਾਂ ਨੂੰ ਉਹਨਾਂ ਦੀ ਐਪਲੀਕੇਸ਼ਨ ਪ੍ਰੋਸੈਸ ਕੀਤੀਆਂ ਜਾਣਗੀਆਂ।
ਸੋ ਭਾਈ ਆਪਣੀ ਈਮੇਲ ਵਗੈਰਾ ਚੈੱਕ ਕਰਦੇ ਰਹੋ ਜਿਨ੍ਹਾਂ ਨੇ 2020 ਦੇ ਵਿੱਚ ਭਰਿਆ ਸੀਗਾ ਪੇਰੈਂਟਸ ਦੇ ਜਿਹੜੇ ਆ PR ਦੇ ਲਈ, ਸੋ ਤੁਹਾਨੂੰ ਈਮੇਲਸ ਆਉਣਗੀਆਂ ਤੇ ਰਣਜੀਤਾ ਜੀ ਉਹਨਾਂ ਦੇ ਨਾਲ ਜਰੂਰ ਸੰਪਰਕ ਕਰ ਲਿਓ ਤੁਸੀਂ, ਕੋਈ ਵੀ ਮੁਸ਼ਕਲ ਲੱਗਦੀ ਹੋਵੇ ਤਾਂ। ਹੋਰ ਰਣਜੀਤਾ ਜੀ, ਕੁਝ ਅਪਡੇਟ?
ਵੀਰ ਜੀ, ਇੱਕ ਹੋਰ ਚੀਜ਼ ਮੈਂ ਕਹਿਣਾ ਚਾਹੁੰਦੀ ਸੀ। ਇੱਕ ਤਰੀਕਾ ਹੁੰਦਾ, ਕਈ ਵਾਰੀ ਕੀ ਹੁੰਦਾ, ਆਪਾਂ ਈਮੇਲ ਕ੍ਰੀਏਟ ਕੀਤੀ ਸੀਗੀ ਉਸ ਟਾਈਮ ਔਰ ਹੁਣ ਸਾਡੇ ਕੋਲ ਉਹ ਈਮੇਲ ਦਾ ਐਕਸੈਸ ਨਹੀਂ ਹੈਗਾ। ਉਹਦਾ ਵੀ ਇੱਕ ਸੋਲਿਊਸ਼ਨ ਹੁੰਦਾ ਹੈ। ਜੇ ਕੋਈ ਵੀ ਬੰਦਾ ਇਸ ਸਿਚੁਏਸ਼ਨ 'ਚ ਫਸ ਜਾਵੇ ਕਿ ਮੈਂ ਈਮੇਲ ਤਾਂ ਕ੍ਰੀਏਟ ਕੀਤੀ ਸੀ, ਮੈਂ ਇੰਟਰਸਟ ਟੂ ਸਪਾਂਸਰ ਪਾਇਆ ਸੀ, ਹੁਣ ਮੈਨੂੰ ਪਤਾ ਨਹੀਂ ਹੈਗਾ ਕਿ ਮੈਨੂੰ ਈਮੇਲ ਕਿੱਥੇ ਆਣੀ ਹੈ, ਜਾਂ ਕਈਆਂ ਦੀ ਈਮੇਲ ਦਾ ਪਾਸਵਰਡ ਖੋ ਜਾਂਦਾ ਜਾਂ ਕੁਝ ਵੀ ਹੋ ਜਾਂਦਾ ਹੈ, ਆਪਾਂ ਦੇ ਕੋਲ ਤਰੀਕਾ ਹੁੰਦਾ ਹੈ ਕਿ ਆਪਾਂ ਕਿੱਦਾਂ ਉਹਨੂੰ ਵਾਪਸ ਕਲੈਕਟ ਕਰ ਸਕਦੇ ਇਨਫੋਰਮੇਸ਼ਨ ਕਿ ਸਾਨੂੰ ਕਿਤੇ ਉਹਦਾ ਡਰਾਅ ਵਿੱਚ ਆਇਆ ਤਾਂ ਨਹੀਂ ਹੈਗਾ। ਤਾਂ do not miss this chance. ਮੈਂ ਤਾਂ ਕਹੂੰਗੀ ਜਿਨ੍ਹਾਂ ਨੂੰ ਵੀ ਮੇਲਸ ਆਉਂਦੀਆਂ, ਟਰਾਈ ਕਿ ਉਹ ਕੁਛ ਨਾ ਕੁਛ ਸੋਲਿਊਸ਼ਨ ਜਾਂ ਸਾਡੇ ਨਾਲ ਕੰਸਲਟ ਕਰ ਸਕਦੇ ਆ ਜਾਂ ਕਿਸੇ ਰਿਪਰੈਜ਼ੈਂਟੇਟਿਵ ਹੋਰ ਦੀ ਕਿਸੇ ਦੀ ਸਲਾਹ ਲੈ ਸਕਦੇ ਆ, ਜਿਹਦੇ ਵਿੱਚ ਕਿ ਤੁਸੀਂ ਆਪਣੇ ਪੇਰੈਂਟਸ ਨੂੰ ਇੱਥੇ ਆਪਣੇ ਨਾਲ ਪੱਕਾ ਕਰ ਸਕਦੇ ਆ and you can reunite with your family.
ਲਓ ਜੀ, ਤੁਸੀਂ ਜਿੱਥੇ ਤੱਕ ਸਾਡੀ ਆਵਾਜ਼ ਜਾਂਦੀ ਹੈ, ਆਈਜੀ ਇਮੀਗ੍ਰੇਸ਼ਨ ਤੋਂ ਰਣਜੀਤਾ ਜੀ, ਉਹਨਾਂ ਨੂੰ ਹੁਣੇ ਤੁਸੀਂ ਕਾਲ ਕਰ ਲਓ ਵੀਰ ਭੈਣ ਭਰਾ, ਔਰ ਬੜੀ ਪਾਰਦਰਸ਼ਤਾ ਦੇ ਨਾਲ ਕੰਮ ਕਰਦੇ ਆ ਔਰ ਕੋਈ ਲਾਲਚ ਨਹੀਂ, ਕੋਈ ਇੰਨਾ ਨਹੀਂ। ਹਾਂ, ਜਿਹੜੀ ਕੋਈ ਵਾਜਬ ਫੀਸ ਹੁੰਦੀ ਹੈ ਉਹ ਤਾਂ ਸਾਰਿਆਂ ਨੇ ਲੈਣੀ ਹੁੰਦੀ ਆ, ਪਰ ਸਲਾਹ ਮਸ਼ਵਰਾ ਜਿਹੜਾ ਜੀ ਉਹ ਬਹੁਤ ਕਲੈਰਿਟੀ ਦੇ ਨਾਲ ਤੁਹਾਨੂੰ ਦਿੰਦੇ ਆ। ਰਣਜੀਤਾ ਜੀ, ਪਹਿਲਾਂ ਤਾਂ ਨੰਬਰ ਸਾਂਝਾ ਕਰਿਓ ਜੀ ਆਪਣਾ।
ਹਾਂਜੀ ਵੀਰ ਜੀ, ਸਾਡਾ ਫੋਨ ਨੰਬਰ ਹੈਗਾ 647-767-6586 ਤੇ ਸਾਡਾ ਆਫਿਸ ਹੈਗਾ ਕੁਈਨਜ਼ ਐਂਡ ਰਾਦਰਫੋਰਡ ਦੇ ਇੰਟਰਸੈਕਸ਼ਨ ਤੇ, 12 Rutherford Road, unit number 3।
Thank you ਜੀ, thank you, thank you so much.
Thank you ਵੀਰ ਜੀ।